ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਪੰਜਾਬ ਭਰ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਪੰਜਾਬ ਸਰਕਾਰ ਖਿਲਾਫ ਉਸ ਸਮੇਂ ਭੜਾਸ ਕੱਢੀ, ਜਦੋਂ ਮੰਗਾਂ ਦੇ ਸੰਬੰਧ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗ ਦਾ ਸਮਾਂ ਦੇਣ ਉਪਰੰਤ ਮੀਟਿੰਗ ਕਰਨ ਤੋਂ ਟਾਲਾ ਵੱਟਣ ਲੱਗ ਪਏ। ਇਸ ਮੌਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਸਾਂਝੇ ਫਰੰਟ ਨੇ ਸੂਬਾ ਪੱਧਰੀ ਸੱਦੇ ਤੇ ਪੰਜਾਬ ਸਰਕਾਰ ਦੇ ਲਾਏ ਝੂਠੇ ਲਾਰਿਆਂ ਦੀ ਪੰਡ ਫੂਕ ਕੇ ਜ਼ੋਰਦਾਰ ਪਿੱਟ ਸਿਆਪਾ ਕੀਤਾ। ਇਸ ਮੌਕੇ ਮੁਲਾਜ਼ਮਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਝੂਠੇ ਵਾਅਦੇ ਕਰਨ ਵਿੱਚ ਨੰਬਰ ਇੱਕ ਤੇ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।
ਹਰੀ ਸਿੰਘ, ਮੈਂ S C B C Gazetted and Non Gazetted Welfare Federation Punjab ਦੇ ਤਹਿਸੀਲ ਪ੍ਰਧਾਨ ਬਲਾਚੌਰ ਸਰਦਾਰ ਹਰੀ ਸਿੰਘ। ਅੱਜ ਸਾਂਝਾ ਮੋਰਚਾ ਮੁਲਾਜ਼ਮ ਅਤੇ ਪੈਨਸ਼ਨਰ ਦੇ ਸਬੰਧ ਵਿੱਚ ਬਲਾਚੌਰ ਵਿਖੇ ਰੋਸ ਮੁਜ਼ਾਹਰਾ ਕੀਤਾ ਗਿਆ, ਜਿਸ ਦੇ ਵਿੱਚ ਆਪਣੀ ਅੱਜ ਦੀ ਮੌਜੂਦਾ ਸਰਕਾਰ, ਜਿਨ੍ਹਾਂ ਨੇ ਮੁਲਾਜ਼ਮਾਂ ਦੇ ਪੈਨਸ਼ਨਰਾਂ ਨਾਲ ਕੀਤੇ ਹੋਏ ਵਾਅਦਿਆਂ ਨੂੰ ਨਮੁੱਕਰ ਹੋਏ ਹੈ ਔਰ ਉਹਨਾਂ ਦੇ ਪੌਣੇ ਤਿੰਨ ਸਾਲ ਦੀ ਸਰਕਾਰ ਚੱਲਦੇ ਨੂੰ ਹੋ ਗਿਆ, ਜਦੋਂ ਕਿ ਸਰਕਾਰ ਨੇ ਬਣਨ ਤੋਂ ਪਹਿਲਾਂ ਹੀ ਮੁਲਾਜ਼ਮਾਂ ਦੇ ਨਾਲ ਰੈਲੀਆਂ ਦੇ ਵਿੱਚ ਆਪ ਪਹੁੰਚ ਕੇ ਵਾਅਦੇ ਕੀਤੇ ਸੀਗੇ ਕਿ ਤੁਹਾਡੀਆਂ ਜੋ ਵੀ ਮੰਗਾਂ ਹਨ ਮੁਲਾਜ਼ਮਾਂ ਦੀਆਂ ਤੇ ਪੈਨਸ਼ਨਰਾਂ ਦੀਆਂ, ਉਹ ਬਿਲਕੁਲ ਜਾਇਜ਼ ਹਨ, ਇਹਨਾਂ ਨੂੰ ਸਾਡੀ ਸਰਕਾਰ ਆਉਣ ਤੇ ਆਉਂਦਿਆਂ ਹੀ ਅਸੀਂ ਇਹ ਮੰਗਾਂ ਤੁਹਾਡੀਆਂ ਪੂਰੀਆਂ ਕਰਾਂਗੇ। ਸੋ ਅੱਜ ਪੌਣੇ ਤਿੰਨ ਸਾਲ ਸਰਕਾਰ ਨੂੰ ਆਪਣੀ ਨੂੰ ਚੱਲਦੀ ਨੂੰ ਹੋ ਗਏ। ਇਹਨਾਂ ਨੇ ਪੌਣੇ ਤਿੰਨ ਸਾਲ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਜੋ ਵੀ ਬਣਦੇ ਹੱਕ ਹੈ, ਡੀਏ ਦੀਆਂ ਬਕਾਇਆ ਕਿਸ਼ਤਾਂ ਹੈ ਤੇ ਪੈਨਸ਼ਨਾਂ ਦਾ ਦੋ ਪੁਆਇੰਟ ਉਣਾਹਠ ਦਾ ਗੁਣਾਕ ਤੇ ਹੋਰ ਪੇ ਕਮਿਸ਼ਨ ਦੀਆਂ ਜਿਹੜੇ ਬਕਾਏ ਹੈ, ਉਹ ਪੈਂਡਿੰਗ ਪਏ ਹੈ। ਅੱਜ ਤੱਕ ਕਿਸੇ ਵੀ ਮੁਲਾਜ਼ਮ ਤੇ ਪੈਨਸ਼ਨਰ ਨੂੰ ਜੇ ਉਹਨਾਂ ਦੇ ਬਣਦੇ ਹੱਕ ਨਹੀਂ ਦਿੱਤੇ ਗਏ। ਇਸ ਸਬੰਧ ਵਿੱਚ ਅੱਜ ਬਲਾਚੌਰ ਵਿਖੇ ਤੇ ਲੜੀਵਾਰ ਬਾਈ, ਤੇਈ, ਚੌਵੀ ਤਰੀਕ ਤੋਂ ਜ਼ਿਲ੍ਹਾ ਪੱਧਰ ਤੇ, ਬਲਾਕਾਂ ਤੇ, ਤਹਿਸੀਲਾਂ ਤੇ ਉਹਨਾਂ ਦੇ ਜਿਹੜੇ ਲਾਰਿਆਂ ਦੀ ਪੰਡ ਹੈ, ਝੂਠੀ ਲਾਰਿਆਂ ਦੀ ਪੰਡ ਹੈ, ਉਹ ਫੂਕੀ ਜਾ ਰਹੀ ਹੈ। ਰੋਸ ਵਜੋਂ ਇਸ ਲੜੀ ਤਹਿਤ ਅੱਜ ਬਲਾਚੌਰ ਤਹਿਸੀਲ ਬਲਾਚੌਰ ਵਿਖੇ ਲਾਰਿਆਂ ਦੀ ਜੋ ਪੰਡ ਹੈ ਉਹ ਫੂਕੀ ਗਈ ਹੈ, ਤਾਂ ਕਿ ਸਰਕਾਰ ਨੂੰ ਅਸੀਂ ਲਾਰਿਆਂ ਦੇ ਜਿਹੜੀ ਸਾਡੇ ਸਾਨੂੰ ਉਹਨਾਂ ਨੇ ਵਾਅਦੇ ਕੀਤੇ ਸੀਗੇ ਉਹ ਯਾਦ ਦਿਵਾਉਣ ਲਈ ਇਹ ਆਪਣੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਤਾਂ ਕਿ ਸਰਕਾਰ ਨੂੰ ਸਾਡੇ ਨਾਲ ਜੋ ਵਾਅਦੇ ਕੀਤੇ ਹੈ ਉਹਨਾਂ ਨੂੰ ਸਮੇਂ-ਸਮੇਂ ਤੇ ਜੋ ਬਣਦਾ ਹੈ ਉਹ ਮੁਲਾਜ਼ਮਾਂ ਨੂੰ ਦਿੱਤਾ ਜਾਵੇ ਤੇ ਤਾਂ ਹੀ ਸਾਰੇ ਮੁਲਾਜ਼ਮ ਖੁਸ਼ ਹੋ ਕੇ ਆਪਣੀ ਤਨਦੇਹੀ ਨਾਲ ਆਪਣੇ ਆਪਣੇ ਸਕੂਲਾਂ 'ਚ, ਦਫ਼ਤਰਾਂ ਦੇ ਵਿੱਚ ਸਹੀ ਰੂਪ ਵਿੱਚ ਕੰਮ ਕਰ ਸਕਦੇ ਆ। ਇੰਨਾ ਹੀ ਕਹਿੰਦਾ ਹੋਇਆ, ਜੈ ਸੰਘਰਸ਼, ਜੈ ਯੂਨੀਅਨ, ਜਿੱਤ ਲੜਦੇ ਲੋਕਾਂ ਦੀ।